ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸੀ ਤਾਂ ਮੇਰੇ ਸਾਰੇ ਦੋਸਤਾਂ ਦੀਆਂ ਗਰਲਫਰੈਂਡਾਂ ਹੈਗੀਆਂ ਸੀ, ਪਰ ਮੇਰੀ ਕੋਈ ਨਹੀਂ ਸੀ। ਮੈਂ ਵੇਖਣ ਵਿੱਚ ਸੋਹਣਾ ਬਿਲਕੁਲ ਵੀ ਨਹੀਂ ਸੀ, ਇਸ ਕਰਕੇ ਮੈਨੂੰ ਮੇਰੇ ਨਾਲ ਦੇ ਵੀ ਮਜ਼ਾਕ ਕਰਦੇ ਸੀ ਕਿ ਤੇਰੀ ਸਹੇਲੀ ਨਹੀਂ ਬਣਨੀ। ਮੈਂ ਜਿਸ ਕੁੜੀ ਨੂੰ ਵੀ ਪ੍ਰਪੋਜ਼ ਕਰਦਾ ਸੀ, ਉਹੀ ਮੇਰੀ ਬੇਇੱਜ਼ਤੀ ਕਰਕੇ ਚਲੀ ਜਾਂਦੀ ਸੀ ਕਿ ਆਪਣੀ ਸ਼ਕਲ ਵੇਖੀ ਆ। ਇਸ ਗੱਲ ਤੋਂ ਮਨ ਬੜਾ ਦੁਖੀ ਹੁੰਦਾ ਸੀ, ਕਿਉਂਕਿ ਦਿਲ ਤਾਂ ਹਰ ਇੱਕ ਦੇ ਅੰਦਰ ਹੈਗਾ, ਹਰ ਇੱਕ ਦੇ ਅੰਦਰ ਫੀਲਿੰਗਾਂ ਵੀ ਹੁੰਦੀਆਂ ਆ। ਮੈਨੂੰ ਕੁੜੀਆਂ ਵਿੱਚ ਇੰਟਰਸਟ ਵੀ ਬੜਾ ਸੀ, ਪਰ ਮੇਰੀ ਕੋਈ ਬਣਨ ਲਈ ਤਿਆਰ ਹੀ ਨਹੀਂ ਸੀ। ਇੱਕ ਦਿਨ ਮੈਨੂੰ ਮੇਰੇ ਦੋਸਤ ਰਿੱਕੀ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਸ਼ਹਿਰ ਚੱਲ, ਮੈਂ ਆਪਣੀ ਸਹੇਲੀ ਨੂੰ ਮਿਲਣ ਜਾਣਾ ਆ, ਉੱਥੇ ਮੇਰੀ ਸਹੇਲੀ ਨਾਲ ਇੱਕ ਕੁੜੀ ਨੇ ਆਉਣਾ ਆ, ਤੇਰੀ ਉਹਦੇ ਨਾਲ ਗੱਲ ਬਣਾ ਦੇਵਾਂਗੇ। ਉਹ ਮੈਨੂੰ ਕਹਿੰਦਾ ਬਸ ਤੂੰ ਰੈਡੀ ਚੰਗੀ ਤਰ੍ਹਾਂ ਹੋ ਕੇ ਆਈਂ, ਨਾਲੇ ਇੱਕ ਗੱਲ ਹੋਰ ਸੁਣ ਲਾ, ਥੋੜ੍ਹੇ ਜਿਹੇ ਪੈਸੇ ਲੈ ਕੇ ਆਈਂ, ਮੇਰੇ ਕੋਲ ਅੱਜ ਪੈਸੇ ਨਹੀਂ ਆ, ਉਹਨਾਂ ਨੂੰ ਆਪਾਂ ਕੁਝ ਖਵਾ ਦੇਵਾਂਗੇ। ਮੈਂ ਖੁਸ਼ੀ ਵਿੱਚ ਜਲਦੀ ਜਲਦੀ ਘਰੋਂ ਪੈਸੇ ਵੀ ਮੰਗ ਲਏ। ਮੰਮੀ ਮੈਨੂੰ ਕਹਿਣ ਲੱਗੀ ਤੂੰ ਕਿੱਥੇ ਜਾਣਾ ਪੈਸੇ ਲੈ ਕੇ? ਮੈਂ ਕਿਹਾ ਬਸ ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਆ ਕੇ ਹੀ ਦੱਸੂੰਗਾ। ਮੰਮੀ ਕਹਿਣ ਲੱਗੀ ਇੱਦਾਂ ਕਰਦਾ ਜਿਵੇਂ ਕੋਈ ਜ਼ਿਆਦਾ ਹੀ ਖੁਸ਼ੀ ਵਾਲੀ ਗੱਲ ਹੋਵੇ, ਤੂੰ ਤਾਂ ਬੜਾ ਖੁਸ਼ ਆ। ਮੈਂ ਕਿਹਾ ਹਾਂਜੀ, ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਆ। ਮੈਂ ਪੈਸੇ ਲੈ ਕੇ ਆਪਣੀ ਹੀ ਗੱਡੀ ਲੈ ਕੇ ਘਰੋਂ ਨਿਕਲ ਗਿਆ ਤੇ ਆਪਣੇ ਦੋਸਤ ਨੂੰ ਗੱਡੀ ਵਿੱਚ ਬਿਠਾ ਲਿਆ ਤੇ ਉਹ ਦੋਵੇਂ ਕੁੜੀਆਂ ਨੂੰ ਵੀ ਨਾਲ ਬਿਠਾ ਕੇ ਅਸੀਂ ਇੱਕ ਕੈਫੇ ਵਿੱਚ ਕੌਫੀ ਪੀਣ ਚਲੇ ਗਏ। ਤੇ ਮੈਂ ਆਪਣੇ ਦੋਸਤ ਦੀ ਸਹੇਲੀ ਨੂੰ ਤਾਂ ਪਹਿਲਾਂ ਤੋਂ ਹੀ ਜਾਣਦਾ ਸੀ, ਜਿਹੜੀ ਕੁੜੀ ਨਾਲ ਆਈ ਸੀ ਉਹਦੇ ਵੱਲ ਮੈਂ ਵੇਖੀ ਜਾ ਰਿਹਾ ਸੀ। ਮੇਰਾ ਦੋਸਤ ਆਪਣੀ ਸਹੇਲੀ ਨਾਲ ਹੀ ਜਾ ਰਿਹਾ ਸੀ। ਮੈਂ ਆਪਣੇ ਦੋਸਤ ਨੂੰ ਇਸ਼ਾਰਾ ਕੀਤਾ ਕਿ ਮੇਰੇ ਵੱਲੋਂ ਇਸ ਕੁੜੀ ਨਾਲ ਗੱਲ ਕਰ। ਉਹ ਮੈਨੂੰ ਹਰ ਵਾਰ ਚੁੱਪ ਕਰਾ ਦਿੰਦਾ ਸੀ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿਉਂਕਿ ਮੇਰੀ ਤਾਂ ਉਹ ਗੱਲ ਵੀ ਨਹੀਂ ਸੁਣ ਰਿਹਾ ਸੀ। ਫਿਰ ਮੇਰਾ ਦੋਸਤ ਕਹਿਣ ਲੱਗਾ ਕਿ ਥੋੜ੍ਹੇ ਜਿਹੇ ਪੈਸੇ ਦੇ ਦੇ। ਮੈਂ ਕਿਹਾ ਪੈਸੇ ਤਾਂ ਮੈਂ ਲੈ ਕੇ ਆਇਆ, ਪਹਿਲਾਂ ਤੂੰ ਮੇਰੇ ਬਾਰੇ ਗੱਲ ਕਰ। ਉਹ ਮੈਨੂੰ ਕਹਿਣ ਲੱਗਾ ਚੱਲ ਆਪਾਂ ਔਡਰ ਕਰਕੇ ਆਉਂਦੇ ਹਾਂ ਤੇ ਮੈਂ ਤੈਨੂੰ ਦੱਸਦਾ ਕਿ ਮੈਂ ਗੱਲ ਕਿਉਂ ਨਹੀਂ ਕਰਦਾ ਪਿਆ। ਜਦੋਂ ਅਸੀਂ ਔਡਰ ਕਰਨ ਗਏ ਤਾਂ ਮੇਰੇ ਦੋਸਤ ਨੇ ਮੈਨੂੰ ਦੱਸਿਆ ਕਿ ਮੈਂ ਇਸ ਕਰਕੇ ਨਹੀਂ ਗੱਲ ਕਰ ਰਿਹਾ ਕਿ ਕਿਤੇ ਉਹ ਗੁੱਸਾ ਹੀ ਨਾ ਕਰ ਜਾਵੇ, ਉਹਨੂੰ ਇਹ ਨਾ ਲੱਗੇ ਕਿ ਉਹਨੂੰ ਅਸੀਂ ਇੱਥੇ ਇਸੇ ਕੰਮ ਲਈ ਲੈ ਕੇ ਆਏ ਹਾਂ। ਇਸ ਕਰਕੇ ਮੈਂ ਇਹ ਗੱਲ ਸੋਚੀ ਆ ਕਿ ਆਪਾਂ ਮੇਰੀ ਸਹੇਲੀ ਨੂੰ ਕਹਾਂਗੇ, ਉਹ ਆਪੇ ਉਹਦੇ ਨਾਲ ਤੇਰੇ ਬਾਰੇ ਗੱਲ ਕਰੂਗੀ। ਹੁਣ ਇੰਨਾ ਆ ਕਿ ਤੈਨੂੰ ਉਹਨੇ ਵੇਖ ਲਿਆ ਤੇ ਆਹ ਮੁੰਡਾ ਆ। ਮੈਂ ਆਪਣੇ ਦੋਸਤ ਨੂੰ ਕਿਹਾ ਇਹ ਵੀ ਗੱਲ ਠੀਕ ਆ। ਫਿਰ ਮੈਂ ਉਹਨੂੰ ਕਿਹਾ ਇੱਦਾਂ ਕਰਦੇ ਆ ਜਾਂ ਫਿਰ ਮੈਂ ਉਹਨੂੰ ਪ੍ਰਪੋਜ਼ ਕਰ ਦਿੰਦਾ ਆ। ਉਹ ਕਹਿਣ ਲੱਗਿਆ ਨਹੀਂ ਨਹੀਂ, ਇੱਦਾਂ ਦਾ ਕੁਝ ਨਾ ਕਰੀਂ, ਇੱਦਾਂ ਕਰੇਂਗਾ ਤਾਂ ਹੋ ਸਕਦਾ ਉਹ ਕੁੜੀ ਕਿਤੇ ਗੁੱਸਾ ਹੀ ਨਾ ਕਰ ਜਾਵੇ, ਇਸ ਕਰਕੇ ਇੱਦਾਂ ਦਾ ਕੋਈ ਕੰਮ ਨਾ ਕਰੀਂ। ਜਦੋਂ ਮੈਂ ਤੈਨੂੰ ਕਹਿ ਦਿੱਤਾ ਕਿ ਮੈਂ ਆਪੇ ਹੀ ਆਪਣੀ ਸਹੇਲੀ ਨੂੰ ਕਹੂੰਗਾ, ਉਹ ਆਪੇ ਗੱਲ ਕਰੂਗੀ। ਮੈਂ ਕਿਹਾ ਚੱਲ ਠੀਕ ਆ। ਫਿਰ ਅਸੀਂ ਚਾਰਾਂ ਜਣਿਆਂ ਨੇ ਉੱਥੇ ਕੌਫੀ ਪੀ ਕੇ ਫਿਲਮ ਦੇਖਣ ਲਈ ਨਿਕਲ ਗਏ। ਜਦੋਂ ਅਸੀਂ ਚਾਰੋਂ ਜਾਣੇ ਫਿਲਮ ਵੇਖਣ ਗਏ ਤਾਂ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਕੁੜੀ ਨਾਲ ਆਪਣੇ ਦਿਲ ਦੀ ਗੱਲ ਕਰ ਲਵਾਂ। ਮੈਨੂੰ ਤਾਂ ਸਹੇਲੀ ਬਣਾਉਣ ਦੀ ਬੜੀ ਕਾਹਲੀ ਪਈ ਹੋਈ ਸੀ।
ਪਰ ਮੇਰਾ ਦਿਲ ਵੀ ਇਸੇ ਗੱਲੋਂ ਡਰਦਾ ਸੀ ਕਿ ਕਿਤੇ ਮਾਮਲਾ ਗੜਬੜ ਨਾ ਹੋ ਜਾਵੇ। ਜਦੋਂ ਘਰ ਵਾਪਸ ਜਾ ਰਹੇ ਸੀ ਤਾਂ ਮੈਂ ਵੇਖਿਆ ਕਿ ਉਹ ਕੁੜੀ ਤਾਂ ਮੇਰੇ ਵੱਲ ਬਿਲਕੁਲ ਵੀ ਨਹੀਂ ਵੇਖਦੀ ਸੀ। ਉਹ ਤਾਂ ਬਸ ਉਹਨਾਂ ਨਾਲ ਹੀ ਗੱਲਾਂ ਕਰਦੀ ਸੀ, ਫਿਰ ਆਪਣਾ ਫੋਨ ਚਲਾਈ ਜਾਂਦੀ ਸੀ। ਮੈਂ ਇੱਕ ਦੋ ਵਾਰ ਉਹਨੂੰ ਬੁਲਾਇਆ, ਉਹ ਜ਼ਿਆਦਾ ਨਾ ਬੋਲੀ। ਜਿੰਨੀ ਕੁ ਗੱਲ ਮੈਂ ਉਹਦੇ ਕੋਲੋਂ ਪੁੱਛੀ, ਉਹਨੇ ਬਸ ਓਨੀ ਕੁ ਗੱਲ ਹੀ ਕੀਤੀ। ਮੈਨੂੰ ਤਾਂ ਲੱਗ ਰਿਹਾ ਉਹਨੂੰ ਮੇਰੇ ਵਿੱਚ ਇੰਟਰਸਟ ਹੈ ਹੀ ਨਹੀਂ ਸੀ, ਜਾਂ ਫਿਰ ਮੈਨੂੰ ਲੱਗ ਰਿਹਾ ਸੀ ਜਿਸ ਹਿਸਾਬ ਨਾਲ ਉਹ ਫੋਨ 'ਤੇ ਚੈਟ ਕਰਨ ਲੱਗੀ ਸੀ ਕਿਤੇ ਉਹਦਾ ਪਹਿਲਾਂ ਹੀ ਚੱਕਰ ਨਾ ਹੋਵੇ। ਹੁਣ ਮੈਨੂੰ ਇੰਤਜ਼ਾਰ ਸੀ ਕਿ ਕਦੋਂ ਘਰ ਜਾ ਕੇ ਮੇਰੇ ਬਾਰੇ ਮੇਰਾ ਦੋਸਤ ਉਹਦੇ ਨਾਲ ਗੱਲ ਕਰੂਗਾ। ਸ਼ਾਮ ਨੂੰ ਹੀ ਮੈਂ ਆਪਣੇ ਦੋਸਤ ਨੂੰ ਫੋਨ ਕਰ ਲਿਆ। ਉਹ ਮੈਨੂੰ ਕਹਿਣ ਲੱਗਾ, ਭਰਾਵਾ ਹੁਣ ਤਾਂ ਘਰ ਪਹੁੰਚਿਆ, ਤੂੰ ਤਾਂ ਜਾਂਦੇ ਹੀ ਲੱਗ ਗਿਆ। ਇੰਨੀ ਜਲਦੀ ਇਹ ਕੰਮ ਨਹੀਂ ਹੁੰਦੇ, ਸਹੇਲੀ ਹੌਲੀ ਹੌਲੀ ਬਣਾਉਣੀ ਪੈਂਦੀ ਆ, ਤੂੰ ਸਬਰ ਰੱਖ, ਮੈਂ ਆਪਣੀ ਸਹੇਲੀ ਨਾਲ ਗੱਲ ਕਰੂੰਗਾ, ਫੇਰ ਹੀ ਉਹਦੇ ਨਾਲ ਕੋਈ ਗੱਲ ਕਰੂਗੀ। ਮੈਂ ਕਿਹਾ ਠੀਕ ਆ। ਫਿਰ ਮੈਂ ਰਾਤ ਨੂੰ ਫਿਰ ਫੋਨ ਕੀਤਾ, ਉਹਨੇ ਮੇਰਾ ਫੋਨ ਹੀ ਨਾ ਚੁੱਕਿਆ। ਮੈਨੂੰ ਉਹਦੇ 'ਤੇ ਬੜਾ ਗੁੱਸਾ ਆ ਰਿਹਾ ਸੀ। ਅਗਲੇ ਦਿਨ ਸਵੇਰ ਨੂੰ ਮੈਂ ਫਿਰ ਆਪਣੇ ਦੋਸਤ ਨੂੰ ਫੋਨ ਕੀਤਾ, ਉਹਨੇ ਫਿਰ ਵੀ ਮੇਰਾ ਫੋਨ ਨਾ ਚੁੱਕਿਆ। ਜਾ ਕੇ ਦੁਪਹਿਰ ਨੂੰ ਉਹਨੇ ਮੈਨੂੰ ਫੋਨ ਕੀਤਾ। ਮੈਂ ਉਹਨੂੰ ਪੁੱਛਿਆ ਕਿ ਤੂੰ ਗੱਲ ਕੀਤੀ ਮੇਰੇ ਬਾਰੇ? ਉਹ ਕਹਿਣ ਲੱਗਿਆ, ਯਾਰ ਮੈਂ ਤਾਂ ਭੁੱਲ ਹੀ ਗਿਆ, ਮੈਂ ਹੁਣੇ ਤੇਰੇ ਬਾਰੇ ਗੱਲ ਕਰਦਾ ਆ। ਫਿਰ ਉਹਨੇ ਆਪਣੀ ਸਹੇਲੀ ਨਾਲ ਜਦੋਂ ਗੱਲ ਕੀਤੀ ਤਾਂ ਉਹਨੇ ਦੱਸਿਆ ਕਿ ਉਹਦਾ ਤਾਂ ਪਹਿਲਾਂ ਹੀ ਬॉयਫ੍ਰੈਂਡ ਹੈਗਾ ਆ। ਜਦੋਂ ਉਹਨੇ ਮੈਨੂੰ ਇਹ ਗੱਲ ਦੱਸੀ ਤਾਂ ਮੇਰਾ ਤਾਂ ਦਿਲ ਹੀ ਟੁੱਟ ਗਿਆ। ਮੈਨੂੰ ਲੱਗਦਾ ਸੀ ਮੇਰੇ ਦੋਸਤ ਨੂੰ ਤਾਂ ਪਹਿਲਾਂ ਹੀ ਪਤਾ ਹੋਣਾ ਆ, ਉਹ ਮੈਨੂੰ ਜਾਣ ਕੇ ਨਾਲ ਲੈ ਗਿਆ, ਮੇਰੇ ਕੋਲੋਂ ਪੈਸੇ ਲੈਣ ਦਾ ਮਾਰਾ ਇਹ ਸਭ ਕਰ ਰਿਹਾ ਸੀ। ਇਹ ਗੱਲ ਮੈਂ ਆਪਣੇ ਦੋਸਤ ਨੂੰ ਕਹੀ ਕਿ ਤੂੰ ਜਾਣਬੁੱਝ ਕੇ ਉੱਥੇ ਮੈਨੂੰ ਨਾਲ ਲੈ ਕੇ ਗਿਆ, ਕਿਉਂਕਿ ਤੇਰੇ ਕੋਲ ਪੈਸੇ ਨਹੀਂ ਸੀ ਤੇ ਤੇਰੇ ਕੋਲ ਗੱਡੀ ਵੀ ਨਹੀਂ ਸੀ, ਤੂੰ ਮੇਰੀ ਕਿਹੜੀ ਗੱਲ ਕਰਵਾਉਣੀ ਸੀ, ਤੂੰ ਤਾਂ ਬਸ ਆਪ ਦਾ ਫਾਇਦਾ ਵੇਖਿਆ ਸੀ। ਮੇਰਾ ਦੋਸਤ ਕਹਿਣ ਲੱਗਿਆ, ਨਹੀਂ ਨਹੀਂ ਯਾਰ, ਸੱਚੀ ਮੈਂ ਉਹਦੇ ਨਾਲ ਗੱਲ ਕੀਤੀ ਆ, ਮੈਨੂੰ ਲੱਗ ਹੀ ਰਿਹਾ ਸੀ ਕਿ ਇਹਨੂੰ ਸਭ ਕੁਝ ਪਹਿਲਾਂ ਹੀ ਪਤਾ ਸੀ, ਜਾਣ ਕੇ ਹੁਣ ਮੇਰੇ ਕੋਲ ਝੂਠ ਬੋਲਦਾ ਸੀ, ਬਸ ਮੇਰੇ ਸਾਹਮਣੇ ਸੱਚਾ ਬਣ ਰਿਹਾ ਸੀ। ਸਮਝ ਨਹੀਂ ਲੱਗਦਾ ਸੀ ਕਿ ਕੀ ਕਰਾਂ, ਮੈਨੂੰ ਬੜਾ ਇਕੱਲਾ ਜਿਹਾ ਫੀਲ ਹੁੰਦਾ ਸੀ। ਹੁਣ ਇੱਕ ਸਾਡੇ ਸਕੂਲ ਵਿੱਚ ਨਵੀਂ ਕੁੜੀ ਆਈ ਸੀ, ਉਹ ਛੋਟੀ ਕਲਾਸ ਵਿੱਚ ਸੀ। ਮੇਰਾ ਉਹਦੇ 'ਤੇ ਬੜਾ ਮਨ ਸੀ ਕਿ ਉਹ ਮੇਰੇ ਨਾਲ ਗੱਲਬਾਤ ਕਰ ਲੂਗੀ। ਉਹ ਜ਼ਿਆਦਾ ਸੋਹਣੀ ਤਾਂ ਨਹੀਂ ਸੀ। ਮੇਰੇ ਦੋਸਤਾਂ ਨੇ ਮੈਨੂੰ ਬੜੀ ਚੱਕ ਦਿੱਤੀ ਕਿ ਤੂੰ ਉਸੇ ਕੁੜੀ ਨੂੰ ਪ੍ਰਪੋਜ਼ ਕਰ ਦੇ, ਪਰ ਮੈਨੂੰ ਡਰ ਲੱਗਦਾ ਸੀ ਕਿਉਂਕਿ ਹਰ ਕੁੜੀ ਮੈਨੂੰ ਰਿਜੈਕਟ ਕਰਕੇ ਚਲੀ ਜਾਂਦੀ ਸੀ। ਮੈਨੂੰ ਇਹ ਲੱਗਦਾ ਸੀ ਕਿ ਉਹ ਵੀ ਮੈਨੂੰ ਕਿਤੇ ਰਿਜੈਕਟ ਨਾ ਕਰ ਦੇਵੇ, ਪਰ ਜਿਸ ਹਿਸਾਬ ਨਾਲ ਉਹ ਘੱਟ ਸੋਹਣੀ ਸੀ, ਮੈਨੂੰ ਲੱਗ ਰਿਹਾ ਸੀ ਹੋ ਸਕਦਾ ਮੈਨੂੰ ਉਹ ਪਸੰਦ ਕਰ ਲਵੇ। ਦੋਸਤਾਂ ਦੀ ਚੱਕ ਵਿੱਚ ਆ ਕੇ ਇੱਕ ਦਿਨ ਮੈਂ ਉਹਨੂੰ ਪ੍ਰਪੋਜ਼ ਕਰ ਦਿੱਤਾ। ਇਹ ਗੱਲ ਸਕੂਲ ਵਿੱਚ ਦੀ ਹੀ ਸੀ, ਜਦੋਂ ਅਸੀਂ ਸਕੂਲ ਵਿੱਚ ਹੀ ਰਿਸੈਸ ਟਾਈਮ ਖੜ੍ਹੇ ਸੀ। ਮੈਂ ਉਹਦੇ ਕੋਲ ਜਾ ਕੇ ਕਹਿ ਦਿੱਤਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਅਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਹਾਂ। ਉਹ ਮੈਨੂੰ ਕਹਿਣ ਲੱਗੀ, ਆਪਣੀ ਸ਼ਕਲ ਵੇਖੀ ਆ ਕਦੇ? ਲੱਗਦਾ ਤੁਹਾਡੇ ਘਰ ਸ਼ੀਸ਼ਾ ਨਹੀਂ ਆ ਜਿਹੜਾ ਤੂੰ ਮੈਨੂੰ ਪ੍ਰਪੋਜ਼ ਕਰਨ ਆ ਗਿਆ। ਉਹ ਵੀ ਆਪਣੇ ਆਪ ਨੂੰ ਬੜੀ ਪਰੀ ਸਮਝਦੀ ਸੀ। ਮੈਂ ਤਾਂ ਉਹਦੀ ਗੱਲ ਸੁਣ ਕੇ ਹੈਰਾਨ ਹੀ ਰਹਿ ਗਿਆ, ਕਿਉਂਕਿ ਮੈਨੂੰ ਵੀ ਲੱਗ ਰਿਹਾ ਸੀ ਕਿ ਉਹ ਮੈਨੂੰ ਐਕਸੈਪਟ ਕਰ ਲੂਗੀ।
ਮੇਰੇ ਨਾਲ ਦੇ ਦੋਸਤਾਂ ਨੂੰ ਵੀ ਇਹੀ ਲੱਗ ਰਿਹਾ ਸੀ, ਪਰ ਹੁਣ ਇੱਦਾਂ ਇੱਕਦਮ ਹੀ ਮੇਰੇ ਮੂੰਹ 'ਤੇ ਉਹਨੇ ਮੈਨੂੰ ਰਿਜੈਕਟ ਕਰ ਦਿੱਤਾ। ਮੈਂ ਸੋਚਿਆ ਚੱਲ ਅੱਗੇ ਕਿਹੜਾ ਨਹੀਂ ਬੇਇੱਜ਼ਤੀ ਹੋਈ ਜਿਹੜੀ ਪਹਿਲੀ ਵਾਰ ਹੋਈ ਆ। ਮੈਂ ਇੰਨੀ ਬੇਇੱਜ਼ਤੀ ਮਹਿਸੂਸ ਨਾ ਕੀਤੀ ਕਿਉਂਕਿ ਮੇਰੀ ਤਾਂ ਕਈ ਵਾਰ ਪਹਿਲਾਂ ਵੀ ਹੋ ਚੁੱਕੀ ਸੀ। ਮੈਂ ਆਪਣੇ ਦੋਸਤਾਂ ਦੀ ਚੁੱਕ ਵਿੱਚ ਆ ਕੇ ਐਵੇਂ ਰਿਸਕ ਲੈ ਲੈਂਦਾ ਸੀ, ਜਦ ਕਿ ਬਾਅਦ ਵਿੱਚ ਮੈਨੂੰ ਅਗਲੀ ਰਿਜੈਕਟ ਕਰਕੇ ਚਲੀ ਜਾਂਦੀ ਸੀ। ਹੁਣ ਮੈਂ ਸਹੁੰ ਹੀ ਖਾ ਲਈ ਸੀ ਕਿ ਮੈਂ ਕਦੇ ਕਿਸੇ ਕੁੜੀ ਨੂੰ ਪ੍ਰਪੋਜ਼ ਹੀ ਨਹੀਂ ਕਰੂੰਗਾ। ਜਦੋਂ ਮੈਂ ਘਰ ਗਿਆ ਉਸ ਦਿਨ ਹੀ ਤਾਂ ਮੇਰੇ ਭਰਾ ਨੇ ਬੜੀ ਵਧੀਆ ਖਬਰ ਸੁਣਾਈ। ਮੇਰੇ ਭਰਾ ਨੇ ਦੱਸਿਆ ਕਿ ਸਾਡਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ। ਭਰਾ ਤੇ ਭਾਬੀ ਦੋਵਾਂ ਦਾ ਵੀਜ਼ਾ ਲੱਗ ਗਿਆ ਸੀ। ਭਾਬੀ ਮੈਨੂੰ ਕਹਿਣ ਲੱਗੀ ਕਿ ਹੁਣ ਮੈਂ ਤੇਰੇ ਲਈ ਉੱਧਰੋਂ ਸੋਹਣੀ ਜਿਹੀ ਕੁੜੀ ਲੈ ਕੇ ਆਉਂਗੀ, ਵੇਖੀ ਤੇਰਾ ਕਿੰਨੀ ਸੋਹਣੀ ਕੁੜੀ ਨਾਲ ਵਿਆਹ ਕਰੂੰਗੀ। ਕਿਉਂਕਿ ਭਾਬੀ ਨੂੰ ਪਤਾ ਸੀ ਕਿ ਮੇਰੀ ਕੋਈ ਸਹੇਲੀ ਨਹੀਂ ਬਣਦੀ। ਮੈਂ ਭਾਬੀ ਨਾਲ ਇਹੋ ਜਿਹੀਆਂ ਗੱਲਾਂ ਕਰ ਲੈਂਦਾ ਸੀ। ਭਾਬੀ ਮੇਰੇ 'ਤੇ ਹੱਸਣ ਲੱਗ ਜਾਂਦੀ ਸੀ ਕਿ ਐਵੇਂ ਨਾ ਕੁੜੀਆਂ ਨਾਲ ਪੰਗੇ ਲਈ ਜਾਇਆ ਕਰ। ਮੈਂ ਭਾਬੀ ਨੂੰ ਦੱਸ ਦਿੰਦਾ ਸੀ ਕਿ ਮੈਨੂੰ ਕੋਈ ਪਸੰਦ ਹੀ ਨਹੀਂ ਕਰਦੀ। ਭਾਬੀ ਕਹਿੰਦੀ ਸੀ ਕੋਈ ਨਾ, ਹੁਣ ਮੈਂ ਤੈਨੂੰ ਸੋਹਣੀ ਜਿਹੀ ਵਹੁਟੀ ਲਿਆ ਕੇ ਦਊਂਗੀ। ਮੈਂ ਖੁਸ਼ੀ ਵਿੱਚ ਪਾਗਲ ਹੋ ਗਿਆ, ਕਿਉਂਕਿ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਸੀ ਕਿ ਚੱਲ ਮੈਂ ਵੀ ਇਹਨਾਂ ਦੇ ਪਿੱਛੇ ਪਿੱਛੇ ਬਾਹਰ ਚਲਾ ਜਾਊਂਗਾ। ਕਿਉਂਕਿ ਮੇਰਾ ਭਰਾ ਪਹਿਲਾਂ ਹੀ ਕਹਿੰਦਾ ਸੀ ਕਿ ਜਦੋਂ ਸਾਡਾ ਵੀਜ਼ਾ ਲੱਗ ਗਿਆ ਮੈਂ ਤੁਹਾਡਾ ਵੀ ਸਾਰਿਆਂ ਦਾ ਵੀਜ਼ਾ ਲਗਾ ਦੇਣਾ। ਪਿੱਛੇ ਹੁਣ ਘਰ ਵਿੱਚ ਮੈਂ, ਮੰਮੀ ਡੈਡੀ ਰਹਿ ਗਏ ਸੀ। ਮੇਰੇ ਭਰਾ ਤੇ ਭਾਬੀ ਨੇ ਟਿਕਟ ਕਰਾ ਲਈ ਸੀ। ਮੈਂ ਵੀ ਹੁਣ ਅਗਲੀ ਕਲਾਸ ਦੇ ਵਿੱਚ ਆਪਣੀ ਐਡਮਿਸ਼ਨ ਕਰਾਉਣੀ ਸੀ। ਬਸ ਮੇਰਾ ਲਾਸਟ ਸਾਲ ਸੀ ਕਿਉਂਕਿ ਮੈਂ ਪਲੱਸ 2 ਵਿੱਚ ਹੋ ਗਿਆ ਸੀ। ਮੈਂ ਆਪਣੇ ਭਰਾ ਭਰਜਾਈ ਨੂੰ ਦਿੱਲੀ ਏਅਰਪੋਰਟ 'ਤੇ ਚੜ੍ਹਾਉਣ ਲਈ ਗਿਆ ਸੀ ਅਤੇ ਉੱਥੋਂ ਮੈਂ ਜਦੋਂ ਸੈਲਫੀਆਂ ਆਪਣੇ ਦੋਸਤਾਂ ਨੂੰ ਪਾਈਆਂ ਤਾਂ ਉਹ ਮੇਰਾ ਮਜ਼ਾਕ ਉਡਾ ਰਹੇ ਸੀ। ਉਹ ਕਹਿ ਰਹੇ ਸੀ ਕਿ ਤੇਰਾ ਨਹੀਂ ਕਦੇ ਵੀਜ਼ਾ ਲੱਗਣਾ, ਇਹ ਤਾਂ ਤੇਰੇ ਭਰਾ ਦਾ ਹੀ ਲੱਗ ਗਿਆ, ਤੂੰ ਨਾ ਐਵੇਂ ਫੀਲਿੰਗਾਂ ਲੈ। ਮੈਨੂੰ ਇਹ ਗੱਲ ਬੜੀ ਰੜਕਦੀ ਰਹਿੰਦੀ ਸੀ ਕਿਉਂਕਿ ਹਰ ਕੋਈ ਸਕੂਲ ਵਿੱਚ ਮੇਰਾ ਮਜ਼ਾਕ ਬਣਾਉਂਦਾ ਰਹਿੰਦਾ ਸੀ। ਮੈਂ ਹਰ ਟਾਈਮ ਫੋਨ 'ਤੇ ਹੀ ਵੀਡੀਓ ਵੇਖਦਾ ਰਹਿੰਦਾ ਸੀ ਕਿ ਮੈਂ ਕਿਸ ਤਰ੍ਹਾਂ ਸੋਹਣਾ ਦਿਸੂੰਗਾ। ਮੇਰਾ ਰੰਗ ਵੀ ਠੀਕ ਸੀ, ਬਸ ਮੇਰੇ ਨੈਣ ਨਕਸ਼ ਜ਼ਿਆਦਾ ਸੋਹਣੇ ਨਹੀਂ ਸੀ, ਜਿਸ ਕਰਕੇ ਹਰ ਕੋਈ ਮੈਨੂੰ ਖਿਡੌਣਾ ਹੀ ਸਮਝਦਾ ਸੀ। ਕਦੇ-ਕਦੇ ਮੈਂ ਰੱਬ ਨੂੰ ਵੀ ਬੜਾ ਦੋਸ਼ ਦਿੰਦਾ ਸੀ ਕਿ ਤੂੰ ਮੇਰੇ ਨਾਲ ਬੜਾ ਦਰਾਂਝਾ ਕੀਤਾ ਜੋ ਮੈਨੂੰ ਘੱਟ ਸੋਹਣਾ ਬਣਾ ਦਿੱਤਾ। ਕਿਉਂਕਿ ਮੇਰੇ ਭੈਣ ਭਰਾ ਵੀ ਬੜੇ ਸੋਹਣੇ ਸੀ। ਮੇਰੀ ਭੈਣ ਵਿਆਹੀ ਹੋਈ ਸੀ, ਉਹ ਵੀ ਸੋਹਣੀ ਸੀ ਅਤੇ ਮੇਰਾ ਭਰਾ ਵੀ, ਬਸ ਮੈਂ ਹੀ ਇੱਦਾਂ ਦਾ ਸੀ। ਪਰ ਮਾਂ ਲਈ ਤਾਂ ਮੈਂ ਚੰਨ ਸੀ। ਮਾਂ ਨੇ ਤਾਂ ਮੇਰਾ ਨਾਮ ਚੰਨ ਹੀ ਰੱਖਿਆ ਹੋਇਆ ਸੀ। ਉਹ ਮੈਨੂੰ ਚੰਨ ਚੰਨ ਕਹਿ ਕੇ ਹੀ ਬੁਲਾਉਂਦੀ ਸੀ। ਜਦੋਂ ਮੇਰੇ ਦੋਸਤ ਘਰ ਆਉਂਦੇ ਸੀ ਤਾਂ ਮੈਂ ਆਪਣੀ ਮੰਮੀ ਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਚੰਨ ਨਾ ਕਹੀਂ, ਜੇ ਮੇਰੇ ਦੋਸਤਾਂ ਨੇ ਇਹ ਗੱਲ ਸੁਣ ਲਈ ਤਾਂ ਮੇਰਾ ਮਜ਼ਾਕ ਉਡਾਉਣਗੇ। ਇਸ ਕਰਕੇ ਮੈਂ ਆਪਣੀ ਮੰਮੀ ਨੂੰ ਉਸ ਟਾਈਮ ਆਪਣਾ ਨਾਮ ਚੰਨ ਨਹੀਂ ਲੈਣ ਦਿੰਦਾ ਸੀ। ਮੰਮੀ ਫਿਰ ਵੀ ਕਦੇ-ਕਦੇ ਮੈਨੂੰ ਕਹਿ ਹੀ ਦਿੰਦੀ ਸੀ। ਮੰਮੀ ਕਹਿੰਦੀ ਸੀ ਕਿ ਮਾਵਾਂ ਲਈ ਤਾਂ ਆਪਣੇ ਧੀਆਂ ਪੁੱਤ ਚੰਨ ਹੀ ਹੁੰਦੇ ਨੇ, ਨਾਲੇ ਤੇਰੇ ਦੋਸਤਾਂ ਦਾ ਕੀ ਆ, ਮੇਰੇ ਸਾਹਮਣੇ ਕਹਿ ਕੇ ਵਿਖਾਉਣ ਕੁਝ। ਮੰਮੀ ਇਸ ਤਰ੍ਹਾਂ ਕਰਨ ਲੱਗ ਜਾਂਦੀ ਸੀ। ਮੈਂ ਸੋਚਦਾ ਸੀ ਚੱਲ ਕੋਈ ਤਾਂ ਮੇਰਾ ਹੈਗਾ ਜੋ ਮੇਰੇ ਲਈ ਇੰਨਾ ਸੋਚਦਾ ਜਾਂ ਮੇਰਾ ਇੰਨਾ ਕਰਦਾ, ਜਿਹਦੇ ਲਈ ਮੈਂ ਜ਼ਿੰਦਗੀ ਵਿੱਚ ਇੰਨੀ ਅਹਿਮੀਅਤ ਰੱਖਦਾ। ਮੇਰੇ ਭਰਾ ਹੋਣਾਂ ਨੂੰ ਇੰਗਲੈਂਡ ਗਏ ਹੋਏ ਹੁਣ 1 ਸਾਲ ਹੋ ਗਿਆ ਸੀ। ਮੇਰਾ ਭਰਾ ਕਹਿੰਦਾ ਸੀ ਕਿ ਚੰਨ ਹੁਣ ਤੂੰ ਵੀ ਆਪਣਾ ਪਾਸਪੋਰਟ ਬਣਨਾ ਦੇ ਦੇ, ਅਸੀਂ ਤੇਰਾ ਟਰਾਈ ਕਰਕੇ ਵੇਖਾਂਗੇ। ਮੇਰੀ ਪਲੱਸ 2 ਵੀ ਕੰਪਲੀਟ ਹੋ ਗਈ ਸੀ, ਹੁਣ ਮੈਂ ਕਾਲਜ ਵਿੱਚ ਦਾਖਲਾ ਲੈਣਾ ਸੀ। ਬਸ ਇਸੇ ਗੱਲ ਤੋਂ ਡਰਦਾ ਸੀ ਕਿ ਕਾਲਜ ਵਿੱਚ ਵੀ ਮੁੰਡੇ ਕੁੜੀਆਂ ਮੇਰਾ ਮਜ਼ਾਕ ਬਣਾਇਆ ਕਰਨਗੇ।
ਮੇਰਾ ਮੂੰਹ ਬੜਾ ਪਤਲਾ ਜਿਹਾ ਸੀ। ਮੇਰੇ ਭਰਾ ਦੇ ਜ਼ਿਆਦਾ ਕਹਿਣ 'ਤੇ ਮੈਂ ਕਾਲਜ ਵਿੱਚ ਐਡਮਿਸ਼ਨ ਕਰਵਾ ਲਈ ਸੀ। ਮੈਂ ਹੁਣ ਆਪਣਾ ਪਾਸਪੋਰਟ ਵੀ ਅਪਲਾਈ ਕਰ ਦਿੱਤਾ ਸੀ ਤੇ ਪਾਸਪੋਰਟ ਜਲਦੀ ਹੀ ਬਣ ਕੇ ਆ ਗਿਆ ਸੀ। ਮੈਨੂੰ ਹੁਣ ਬਾਹਰ ਜਾਣ ਦੀ ਬੜੀ ਕਾਹਲੀ ਜਿਹੀ ਪਈ ਹੋਈ ਸੀ। ਕਾਲਜ ਵਿੱਚ ਮੁੰਡੇ ਮੇਰਾ ਮਜ਼ਾਕ ਬਣਾਉਂਦੇ ਰਹਿੰਦੇ ਸੀ ਕਿ ਚੱਲ ਤੂੰ ਆਹ ਕੁੜੀ ਨੂੰ ਪ੍ਰਪੋਜ਼ ਕਰ ਦੇ, ਪਰ ਮੈਂ ਕਿਸੇ ਦੇ ਕਹੇ 'ਤੇ ਕਿਸੇ ਕੁੜੀ ਨੂੰ ਪ੍ਰਪੋਜ਼ ਨਹੀਂ ਕਰਦਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਕਾਲਜ ਵਿੱਚ ਵੀ ਬੇਇੱਜ਼ਤੀ ਹੋ ਜਾਵੇ। ਮੈਨੂੰ ਪਤਾ ਸੀ ਕਿ ਕਿਸੇ ਨੇ ਮੇਰੇ ਨਾਲ ਗੱਲਬਾਤ ਨਹੀਂ ਕਰਨੀ, ਇਸ ਕਰਕੇ ਮੈਂ ਇਹ ਗੱਲ ਛੱਡ ਹੀ ਦਿੱਤੀ ਸੀ। ਮੈਂ ਕੁੜੀਆਂ ਦੇ ਪਿੱਛੇ ਜਾਂਦਾ ਹੀ ਨਹੀਂ ਸੀ। ਜਲਦੀ ਹੀ ਹੁਣ ਮੈਂ ਆਪਣਾ ਵੀਜ਼ਾ ਲਗਵਾਉਣਾ ਚਾਹੁੰਦਾ ਸੀ ਤੇ ਆਪਣਾ ਬਾਹਰ ਸੈੱਟ ਹੋਣਾ ਚਾਹੁੰਦਾ ਸੀ। ਹੁਣ ਮੇਰਾ ਧਿਆਨ ਬਾਹਰ ਵੱਲ ਹੀ ਹੋ ਗਿਆ ਸੀ, ਪਰ ਵੀਰੇ ਨੇ ਦੱਸਿਆ ਕਿ ਇਸ ਤਰ੍ਹਾਂ ਡਾਇਰੈਕਟ ਵੀਜ਼ਾ ਨਹੀਂ ਲੱਗਣਾ, ਆਪਾਂ ਤੇਰੇ ਲਈ ਆਇਲਸ ਵਾਲੀ ਕੁੜੀ ਵੇਖ ਲੈਂਦੇ ਹਾਂ, ਕਿਉਂਕਿ ਇੰਗਲੈਂਡ ਦਾ ਵੀਜ਼ਾ ਬੈਂਡ 'ਤੇ ਹੀ ਲੱਗ ਜਾਂਦਾ ਤੇ ਅਸੀਂ ਇੱਧਰੋਂ ਸਪਾਂਸਰ ਵੀ ਕਰ ਦੇਵਾਂਗੇ। ਮੇਰੇ ਮਨ ਵਿੱਚ ਵੀ ਵਿਆਹ ਦੀ ਚਾਹਤ ਜਿਹੀ ਪੈਦਾ ਹੋ ਗਈ ਸੀ। ਹੁਣ ਗੱਲ ਫੇਰ ਉਹੀ ਮੂਹਰੇ ਆ ਜਾਂਦੀ ਸੀ ਕਿ ਕੋਈ ਕੁੜੀ ਮੈਨੂੰ ਪਸੰਦ ਕਰੂਗੀ ਵੀ ਜਾਂ ਨਹੀਂ। ਬੜੇ ਰਿਸ਼ਤੇ ਆਏ, ਪਰ ਕੁੜੀਆਂ ਮੇਰੀ ਸ਼ਕਲ ਵੇਖ ਕੇ ਨਾ ਕਰ ਜਾਂਦੀਆਂ ਸੀ। ਫਿਰ ਇੱਕ ਇੰਟਰਕਾਸਟ ਕੁੜੀ ਦਾ ਰਿਸ਼ਤਾ ਆਇਆ। ਕੁੜੀ ਬੜੀ ਜ਼ਿਆਦਾ ਸੋਹਣੀ ਸੁਨੱਖੀ ਸੀ। ਮੈਂ ਉਸ ਵੇਲੇ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੇ ਮੇਰੀ ਫੋਟੋ ਵੇਖ ਕੇ ਮੈਨੂੰ ਪਸੰਦ ਕਰ ਲਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ। ਮੈਂ ਮੰਮੀ ਨੂੰ ਵਾਰ-ਵਾਰ ਕਹਿ ਰਿਹਾ ਸੀ, ਮੰਮੀ ਤੁਸੀਂ ਚੰਗੀ ਤਰ੍ਹਾਂ ਵਿਚੋਲਣ ਕੋਲੋਂ ਪੁੱਛ ਵੀ ਲਿਆ ਕਿ ਮੈਂ ਸੱਚਮੁੱਚ ਉਹਨਾਂ ਨੂੰ ਪਸੰਦ ਆ? ਮੰਮੀ ਕਹਿਣ ਲੱਗੀ, ਹਾਂ ਪੁੱਤ, ਤੂੰ ਦਿਲ ਰੱਖ, ਤੈਨੂੰ ਉਹਨਾਂ ਨੇ ਪਸੰਦ ਕਰ ਲਿਆ, ਕੁੜੀ ਨੇ ਆਪ ਖੁਦ ਹਾਂ ਕੀਤੀ ਆ, ਕੁੜੀ ਵਿਆਹ ਕਰਾਉਣ ਲਈ ਤਿਆਰ ਆ, ਕੁੜੀ ਨੂੰ ਬੈਂਡ ਵੀ ਆਏ ਹੋਏ ਆ, ਹੁਣ ਤੁਹਾਡਾ ਦੋਵਾਂ ਦਾ ਵੀਜ਼ਾ ਲੱਗ ਜੂਗਾ। ਸਾਰਾ ਖਰਚਾ ਅਸੀਂ ਹੀ ਕਰਨਾ ਸੀ, ਬਸ ਕੁੜੀ ਦੇ ਬੈਂਡ ਚਾਹੀਦੇ ਸੀ, ਜੋ ਮੈਨੂੰ ਮਿਲ ਗਈ ਸੀ। ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੇ ਦੋਸਤਾਂ ਦੇ ਮੂੰਹ ਬੰਦ ਹੋ ਗਏ, ਕਿਉਂਕਿ ਸਭ ਤੋਂ ਸੋਹਣੀ ਕੁੜੀ ਨਾਲ ਮੇਰਾ ਵਿਆਹ ਹੋਇਆ ਸੀ। ਮੇਰੇ ਦੋਸਤਾਂ ਦੀਆਂ ਸਹੇਲੀਆਂ ਵੀ ਇੰਨੀਆਂ ਸੋਹਣੀਆਂ ਨਹੀਂ ਸੀ, ਜਾਂ ਫਿਰ ਕਿਸੇ ਦੀ ਘਰਵਾਲੀ ਵੀ ਇੰਨੀ ਸੋਹਣੀ ਨਹੀਂ ਸੀ ਜਿੰਨੀ ਸੋਹਣੀ ਮੇਰੀ ਘਰਵਾਲੀ ਸੀ। ਜਿਸ ਦਿਨ ਮੇਰਾ ਵਿਆਹ ਸੀ, ਮੈਂ ਆਪਣੇ ਸਾਰੇ ਦੋਸਤਾਂ ਨੂੰ ਵਿਆਹ 'ਤੇ ਬੁਲਾਇਆ ਸੀ। ਮੈਂ ਵੀ ਸਾਰਿਆਂ ਨੂੰ ਸਾੜਨਾ ਚਾਹੁੰਦਾ ਸੀ, ਜਿਸ ਤਰ੍ਹਾਂ ਉਹ ਮੈਨੂੰ ਸਾੜਦੇ ਰਹਿੰਦੇ ਸੀ। ਸਾਡਾ ਵਿਆਹ ਹੋ ਗਿਆ ਸੀ। ਮੇਰੀ ਘਰਵਾਲੀ ਦਾ ਨਾਮ ਨੰਦੂ ਸੀ। ਨੰਦੂ ਬੜੀ ਸੋਹਣੀ ਸੀ ਤੇ ਮੈਂ ਉਹਦੇ ਸਾਹਮਣੇ ਕੁਝ ਵੀ ਨਹੀਂ ਸੀ। ਜਿਸ ਦਿਨ ਸਾਡੀ ਸੁਹਾਗਰਾਤ ਸੀ, ਜਦੋਂ ਮੈਂ ਆਪਣੀ ਘਰਵਾਲੀ ਨੰਦੂ ਕੋਲ ਗਿਆ ਤਾਂ ਉਹ ਬੜੀ ਸੋਹਣੀ ਲੱਗ ਰਹੀ ਸੀ। ਉਹਨੇ ਲਾਲ ਸੂਟ ਪਾਇਆ ਹੋਇਆ ਸੀ ਤੇ ਬੜੀ ਸੱਜ ਧੱਜ ਕੇ ਬੈਠੀ ਸੀ। ਜਦੋਂ ਮੈਂ ਅੰਦਰ ਗਿਆ ਤਾਂ ਉਹ ਮੈਨੂੰ ਵੇਖ ਕੇ ਮੁਸਕਰਾਉਣ ਲੱਗੀ। ਉਹਦੀ ਮੁਸਕਰਾਹਟ ਮੇਰਾ ਦਿਲ ਚੀਰਦੀ ਜਾ ਰਹੀ ਸੀ। ਮੇਰਾ ਦਿਲ ਕਰਦਾ ਸੀ ਕਿ ਕਦੋਂ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਵਾਂ। ਦਿਲ ਵਿੱਚ ਫੇਰ ਉਹੀ ਗੱਲ ਆ ਜਾਂਦੀ ਸੀ ਕਿ ਕਿਤੇ ਇਹਦਾ ਮੇਰੇ ਨਾਲ ਧੱਕੇ ਨਾਲ ਤਾਂ ਨਹੀਂ ਵਿਆਹ ਕਰ ਦਿੱਤਾ ਹੋਊਗਾ। ਪਰ ਜਿਸ ਹਿਸਾਬ ਨਾਲ ਉਹ ਮੈਨੂੰ ਤੱਕ ਤੱਕ ਕੇ ਮੁਸਕਰਾ ਰਹੀ ਸੀ, ਲੱਗ ਵੀ ਨਹੀਂ ਰਿਹਾ ਸੀ ਕਿ ਸਾਡਾ ਵਿਆਹ ਧੱਕੇ ਨਾਲ ਹੋਇਆ ਹੋਊਗਾ ਜਾਂ ਫਿਰ ਉਹਨੇ ਧੱਕੇ ਨਾਲ ਹਾਂ ਕਰੀ ਹੋਊਗੀ। ਮੈਂ ਤਾਂ ਬੜਾ ਖੁਸ਼ ਸੀ। ਹੌਲੀ ਹੌਲੀ ਮੈਂ ਉਹਦੇ ਕੋਲ ਜਾ ਕੇ ਬੈਠ ਗਿਆ। ਪਹਿਲਾਂ ਮੈਂ 10 ਮਿੰਟ ਉਹਦੇ ਨਾਲ ਗੱਲਾਂ ਕਰੀਆਂ।
ਗੱਲਾਂ ਬਾਤਾਂ ਕਰਨ ਤੋਂ ਪਤਾ ਲੱਗਦਾ ਸੀ ਕਿ ਉਹ ਮੇਰੇ ਨਾਲ ਬੜੀ ਖੁਸ਼ ਸੀ। ਉਹ ਮੈਨੂੰ ਤੁਸੀਂ ਤੁਸੀਂ ਕਹਿ ਕੇ ਬੁਲਾ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰਾ ਨਾਮ ਲੈ ਲਿਆ ਕਰੋ। ਉਹ ਮੈਨੂੰ ਕਹਿਣ ਲੱਗੀ, ਮੈਂ ਤਾਂ ਤੁਹਾਨੂੰ ਚੰਨ ਹੀ ਕਿਹਾ ਕਰੂੰਗੀ ਕਿਉਂਕਿ ਮੰਮੀ ਤੁਹਾਨੂੰ ਚੰਨ ਹੀ ਕਹਿੰਦੇ ਆ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਪਸੰਦ ਤਾਂ ਹੈਗਾ ਆ। ਉਹ ਕਹਿਣ ਲੱਗੀ, ਤੁਸੀਂ ਵਿਆਹ ਤੋਂ ਪਹਿਲਾਂ ਵੀ ਇਹੀ ਗੱਲ ਪੁੱਛੀ ਗਏ, ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਮੈਂ ਤੁਹਾਨੂੰ ਪਸੰਦ ਨਹੀਂ ਕਰਦੀ? ਜੇਕਰ ਮੈਨੂੰ ਪਸੰਦ ਨਾ ਹੁੰਦੇ ਤਾਂ ਮੈਂ ਵਿਆਹ ਲਈ ਹਾਂ ਹੀ ਕਿਉਂ ਕਰਦੀ? ਤੁਸੀਂ ਮੈਨੂੰ ਬੜੇ ਪਸੰਦ ਹੋ। ਉਹਦੇ ਮੂੰਹੋਂ ਇਹ ਸੁਣ ਕੇ ਮੇਰੀ ਤਸੱਲੀ ਹੋ ਗਈ। ਫਿਰ ਹੌਲੀ-ਹੌਲੀ ਮੈਂ ਉਹਨੂੰ ਆਪਣੇ ਵੱਲ ਨੂੰ ਖਿੱਚ ਲਿਆ। ਮੈਂ ਉਹਨੂੰ ਸੀਨੇ ਨਾਲ ਲਾ ਲਿਆ। ਹੌਲੀ-ਹੌਲੀ ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਨਾਲ ਲੱਗ ਕੇ ਬੈਠ ਗਏ ਤੇ ਇੱਕ ਕੰਬਲ ਵਿੱਚ ਹੋ ਗਏ। ਉਹ ਮੈਨੂੰ ਕਹਿਣ ਲੱਗੀ ਕਿ ਲਾਈਟ ਤਾਂ ਬੰਦ ਕਰ ਦੇਵੋ। ਮੈਂ ਕਿਹਾ, ਲਾਈਟ ਬੰਦ ਕਰਕੇ ਤਾਂ ਹਨੇਰਾ ਹੋ ਜਾਊਗਾ। ਉਹ ਮੈਨੂੰ ਕਹਿਣ ਲੱਗੀ, ਮੈਂ ਆਪਣੀ ਸੁਹਾਗਰਾਤ ਮੋਮਬੱਤੀਆਂ ਵਿੱਚ ਮਨਾਉਣਾ ਚਾਹੁੰਦੀ ਹਾਂ, ਤੁਸੀਂ ਮੋਮਬੱਤੀਆਂ ਲਗਾ ਦੇਵੋ। ਉਹ ਫਿਲਮੀ ਸਟਾਈਲ ਨਾਲ ਆਪਣੀ ਸੁਹਾਗਰਾਤ ਮਨਾਉਣਾ ਚਾਹੁੰਦੀ ਸੀ। ਉਹ ਮੈਨੂੰ ਕਹਿਣ ਲੱਗੀ, ਮੇਰੇ ਪਰਸ ਵਿੱਚ ਮੋਮਬੱਤੀਆਂ ਪਹਿਲਾਂ ਹੀ ਹੈਗੀਆਂ ਨੇ, ਮੈਨੂੰ ਪਤਾ ਸੀ ਕਿ ਇੱਥੇ ਕਿਸੇ ਨੇ ਮੋਮਬੱਤੀਆਂ ਨਹੀਂ ਲਗਾਉਣੀਆਂ, ਇਸ ਕਰਕੇ ਮੈਂ ਪਹਿਲਾਂ ਹੀ ਲੈ ਕੇ ਆਈ ਹਾਂ। ਮੈਂ ਉਹਦੀ ਗੱਲ 'ਤੇ ਹੈਰਾਨ ਰਹਿ ਗਿਆ ਕਿ ਇੱਕ ਕੁੜੀ ਸੁਹਾਗਰਾਤ ਵਿੱਚ ਕਿੰਨਾ ਸੰਗਦੀ ਆ, ਪਰ ਉਹ ਕਿੰਨਾ ਖੁੱਲ੍ਹ ਕੇ ਇਹ ਸਭ ਕਹਿ ਰਹੀ ਸੀ। ਫਿਰ ਮੈਂ ਸੋਚਿਆ ਕਿ ਚੱਲ ਬੰਦੇ ਦੇ ਸ਼ੌਂਕ ਹੁੰਦੇ ਨੇ, ਉਹਨੂੰ ਸ਼ੌਂਕ ਹੋਣਾ, ਉਹਨੇ ਸੋਚਿਆ ਹੋਣਾ ਕਿ ਮੈਂ ਆਪਣੀ ਸੁਹਾਗਰਾਤ ਇਸ ਤਰੀਕੇ ਨਾਲ ਮਨਾਉਂਗੀ। ਵੇਖਦੇ ਹੀ ਵੇਖਦੇ ਉਹ ਮੈਨੂੰ ਕਹਿਣ ਲੱਗੀ, ਤੁਸੀਂ 2 ਮਿੰਟ ਰੁਕੋ, ਮੈਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਰੱਖਿਆ, ਤੁਸੀਂ ਬਸ ਇੱਥੇ ਰੁਕੋ, ਮੈਂ ਹੁਣੇ ਆਈ। ਉਹ ਵਾਸ਼ਰੂਮ 'ਚ ਚਲੀ ਗਈ। ਮੈਂ ਬੜਾ ਬੇਸਬਰ ਹੋ ਰਿਹਾ ਸੀ ਆਪਣਾ ਸਰਪ੍ਰਾਈਜ਼ ਦੇਖਣ ਲਈ। ਜਦੋਂ ਉਹ ਬਾਹਰ ਆਈ ਤਾਂ ਉਹਨੂੰ ਵੇਖ ਕੇ ਮੇਰੀਆਂ ਤਾਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਉਹ ਸ਼ੋਰਟ ਡਰੈਸ ਪਾ ਕੇ ਆਈ। ਉਹਦਾ ਗੋਰਾ ਗੋਰਾ ਰੰਗ ਵੇਖ ਕੇ ਮਨ ਬੜਾ ਖੁਸ਼ ਹੋ ਰਿਹਾ ਸੀ। ਉਹ ਸਾਰੇ ਪਾਸਿਓਂ ਚਿੱਟੀ ਪਈ ਸੀ। ਮੇਰੇ ਕੋਲੋਂ ਰਿਹਾ ਨਾ ਗਿਆ, ਮੈਂ ਤਾਂ ਬਸ ਜਾ ਕੇ ਉਹਨੂੰ ਫੜ ਲਿਆ ਤੇ ਆਪਣੇ ਨਾਲ ਲਗਾ ਲਿਆ। ਉਹਦੇ ਗੋਰੇ ਗੋਰੇ ਹੱਥਾਂ ਨੂੰ ਚੁੰਮ ਲਿਆ। ਫਿਰ ਅਸੀਂ ਦੋਵਾਂ ਨੇ ਕੈਂਡਲ ਲਾਈਟ ਵਿੱਚ ਬਹੁਤ ਵਧੀਆ ਤਰੀਕੇ ਨਾਲ ਆਪਣੀ ਸੁਹਾਗਰਾਤ ਮਨਾਈ। ਉਹ ਦਿਨ ਮੇਰੇ ਲਈ ਇੰਨਾ ਕੁ ਯਾਦਗਾਰ ਬਣ ਗਿਆ ਕਿ ਮੈਂ ਉਹਨੂੰ ਕਦੇ ਵੀ ਨਹੀਂ ਭੁੱਲ ਸਕਦਾ ਸੀ। ਮੇਰੀ ਘਰਵਾਲੀ ਨੇ ਮੇਰੇ ਨਾਲ ਉਹ ਰਾਤ ਬੜੀ ਵਧੀਆ ਬਿਤਾਈ। ਮੈਨੂੰ ਬਹੁਤ ਵਧੀਆ ਲੱਗਾ। ਮੈਨੂੰ ਤਾਂ ਪਹਿਲਾਂ ਇਹ ਲੱਗਦਾ ਸੀ ਕਿ ਉਹ ਮੈਨੂੰ ਪਸੰਦ ਨਹੀਂ ਕਰਦੀ ਹੋਊਗੀ, ਪਰ ਉਹ ਤਾਂ ਆਪ ਭੱਜ ਭੱਜ ਕੇ ਮੈਨੂੰ ਚਿੰਬੜ ਰਹੀ ਸੀ। ਵੇਖਣ ਨੂੰ ਉਹ ਮੂੰਹ ਤੋਂ ਬੜੀ ਭੋਲੀ ਜਿਹੀ ਲੱਗਦੀ ਸੀ, ਪਰ ਜਿਸ ਹਿਸਾਬ ਨਾਲ ਉਹਨੇ ਮੇਰੇ ਨਾਲ ਰਾਤ ਬਿਤਾਈ, ਮੈਨੂੰ ਲੱਗ ਰਿਹਾ ਸੀ ਉਹ ਬੜੀ ਚੁਸਤ ਜਿਹੀ ਆ, ਕਿਉਂਕਿ ਉਹ ਆਪਣੇ ਆਪ ਸਭ ਕੁਝ ਜਾਣਦੀ ਸੀ। ਉਹਨੂੰ ਕੁਝ ਵੀ ਔਖਾ ਨਾ ਲੱਗਾ। ਜਿੱਦਾਂ ਕੁੜੀਆਂ ਸ਼ਰਮਾਉਂਦੀਆਂ ਨੇ, ਉਹ ਬਿਲਕੁਲ ਵੀ ਨਹੀਂ ਸ਼ਰਮਾਈ। ਮੈਨੂੰ ਲੱਗ ਰਿਹਾ ਸੀ ਕਿ ਉਹਨੂੰ ਵਿਆਹ ਕਰਵਾਉਣ ਦਾ ਚਾਅ ਬੜਾ ਸੀ ਜਾਂ ਫਿਰ ਉਹਨੂੰ ਇਹ ਦਿਨ ਮਨਾਉਣ ਦਾ ਚਾਅ ਸੀ, ਪਰ ਜੋ ਵੀ ਸੀ ਮੇਰੇ ਲਈ ਬਹੁਤ ਵਧੀਆ ਸੀ। ਮੈਂ ਉਹਦੇ ਨਾਲ ਬੜਾ ਖੁਸ਼ ਸੀ। ਹਰ ਇੱਕ ਰਾਤ ਉਹਨੇ ਮੇਰੇ ਨਾਲ ਬੜੀ ਵਧੀਆ ਬਿਤਾਈ। ਹਰ ਰਾਤ ਉਹ ਮੇਰੇ ਨਾਲ ਲੱਗ ਲੱਗ ਕੇ ਪੈ ਜਾਂਦੀ ਸੀ। ਹੁਣ ਮੈਂ ਤੇ ਨੰਦੂ ਨੇ ਆਪਣੀ ਫਾਈਲ ਲਗਾਉਣੀ ਸ਼ੁਰੂ ਕਰ ਦਿੱਤੀ, ਕਿਉਂਕਿ ਅਸੀਂ ਜਲਦੀ ਤੋਂ ਜਲਦੀ ਬਾਹਰ ਜਾਣਾ ਚਾਹੁੰਦੇ ਸੀ। ਜਦੋਂ ਅਸੀਂ ਦੋਵੇਂ ਇਕੱਠੇ ਗੇੜਾ ਕੱਢਦੇ ਸੀ ਤਾਂ ਸਾਰੇ ਸਾਨੂੰ ਵੇਖ ਕੇ ਮੱਚ ਜਾਂਦੇ ਸੀ ਕਿ ਮੇਰੇ ਹਿਸਾਬ ਨਾਲ ਤਾਂ ਉਹ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਤਾਂ ਉਹਦੇ ਪੈਰ ਵਰਗਾ ਵੀ ਨਹੀਂ ਸੀ। ਮੈਂ ਤੇ ਨੰਦੂ ਦੋਵੇਂ ਬੁਲਟ 'ਤੇ ਚੜ੍ਹ ਕੇ ਪਿੰਡ ਦਾ ਗੇੜਾ ਕੱਢਦੇ ਸੀ। ਮੈਨੂੰ ਲੱਗਦਾ ਸੀ ਕਿ ਮੈਂ ਆਪਣੇ ਪਿੰਡ ਵਾਲਿਆਂ ਨੂੰ ਜਵਾਬ ਦੇਵਾਂ ਜੋ ਮੇਰਾ ਮਜ਼ਾਕ ਉਡਾਉਂਦੇ ਸੀ। ਸਾਰੇ ਸਾਡੇ ਵੱਲ ਅੱਖਾਂ ਪਾੜ-ਪਾੜ ਕੇ ਵੇਖਦੇ ਰਹਿ ਜਾਂਦੇ ਸੀ।
ਤੇ ਅਸੀਂ ਕੋਲੋਂ ਅਗਲੇ ਦੀ ਛਾਤੀ ਚੀਰ ਕੇ ਲੰਘ ਜਾਂਦੇ ਸੀ। ਹੁਣ ਸਾਡੀ ਫਾਈਲ ਲੱਗ ਚੁੱਕੀ ਸੀ। ਮੇਰੀ ਘਰਵਾਲੀ ਮੈਨੂੰ ਕਹਿੰਦੀ ਸੀ ਕਿ ਆਪਾਂ ਦੋਵੇਂ ਕਿਤੇ ਘੁੰਮਣ ਚੱਲਦੇ ਆਂ। ਮੈਂ ਉਹਦੀ ਕੋਈ ਗੱਲ ਨਹੀਂ ਮੋੜਦਾ ਸੀ, ਕਿਉਂਕਿ ਉਹਨੇ ਮੇਰੀ ਅੱਜ ਤੱਕ ਕੋਈ ਗੱਲ ਨਹੀਂ ਮੋੜੀ ਸੀ। ਅਸੀਂ ਦੋਵੇਂ ਬੜੇ ਖੁਸ਼ ਸੀ। ਬੇਸ਼ੱਕ ਮੈਂ ਇੰਟਰਕਾਸਟ ਮੈਰਿਜ ਕਰਵਾਈ ਸੀ, ਪਰ ਮੈਨੂੰ ਕੋਈ ਦਿੱਕਤ ਨਹੀਂ ਸੀ। ਉਹ ਮੇਰੇ ਨਾਲੋਂ ਛੋਟੀ ਜਾਤ ਦੀ ਸੀ, ਪਰ ਮੇਰੇ ਲਈ ਉਹ ਬਹੁਤ ਉੱਤਮ ਸੀ। ਮੇਰੇ ਲਈ ਉਹ ਸਾਰਿਆਂ ਨਾਲੋਂ ਪਹਿਲਾਂ ਸੀ। ਮੇਰੇ ਘਰਦਿਆਂ ਦਾ ਵੀ ਉਹ ਬੜਾ ਜ਼ਿਆਦਾ ਕਰਦੀ ਸੀ। ਸਾਡੀ ਫਾਈਲ ਲੱਗਣ ਤੋਂ ਬਾਅਦ ਸਾਡਾ ਵੀ ਜਲਦੀ ਵੀਜ਼ਾ ਆ ਗਿਆ ਸੀ। ਅਸੀਂ ਦੋਵਾਂ ਨੇ ਇਕੱਠੇ ਹੀ ਬਾਹਰ ਚਲੇ ਜਾਣਾ ਸੀ। ਹੁਣ ਅਸੀਂ ਰਿਸ਼ਤੇਦਾਰੀਆਂ ਵਿੱਚ ਗੇੜਾ ਕੱਢਦੇ ਸੀ। ਜਦੋਂ ਮੈਂ ਨੰਦੂ ਦੇ ਘਰ ਗਿਆ ਤਾਂ ਮੈਂ ਵੇਖਿਆ ਕਿ ਉੱਥੇ ਉਹਦੀਆਂ ਮਾਮੇ ਦੀਆਂ ਕੁੜੀਆਂ ਸੀ ਜਾਂ ਮਾਸੀ ਦੀਆਂ ਕੁੜੀਆਂ। ਉਹ ਕਾਲੇ ਰੰਗ ਦੀਆਂ ਸੀ, ਪਰ ਨੰਦੂ ਬੜੀ ਚਿੱਟੀ ਚਿੱਟੀ ਸੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਸੀ ਕਿ ਨੰਦੂ ਇੰਨੀ ਗੋਰੀ ਕਿਉਂ ਸੀ। ਇਹ ਗੱਲ ਮੈਂ ਆਪਣੀ ਸੱਸ ਕੋਲੋਂ ਪੁੱਛ ਹੀ ਲਈ। ਮੇਰੀ ਸੱਸ ਨੇ ਮੈਨੂੰ ਦੱਸਿਆ ਕਿ ਤੈਨੂੰ ਕੀ ਦੱਸਾਂ ਹੁਣ। ਉਹ ਕਹਿੰਦੀ ਤੇਰਾ ਜਿਹੜਾ ਸਹੁਰਾ ਸੀ ਉਹ ਰੰਗ ਦਾ ਗੋਰਾ ਸੀ ਤੇ ਨੰਦੂ ਬਿਲਕੁਲ ਆਪਣੇ ਪਿਓ ਤੇ ਹੀ ਚਲੀ ਗਈ। ਨੰਦੂ ਦੇ ਪਿਓ ਦੀ ਡੈਥ ਹੋ ਚੁੱਕੀ ਸੀ। ਮੈਂ ਕਦੇ ਉਹਨੂੰ ਵੇਖਿਆ ਨਹੀਂ ਸੀ ਤੇ ਨਾ ਹੀ ਮੈਂ ਕਦੇ ਉਹਦੀ ਫੋਟੋ ਵੇਖੀ ਸੀ। ਇਸ ਕਰਕੇ ਮੈਨੂੰ ਹੁਣ ਪਤਾ ਲੱਗਿਆ ਸੀ ਕਿ ਨੰਦੂ ਆਪਣੇ ਪਿਓ ਵਰਗੀ ਆ, ਬਾਕੀ ਤਾਂ ਸਾਰੇ ਇਹਨਾਂ ਦੇ ਕਾਲੇ ਕਾਲੇ ਜਿਹੇ ਸੀ। ਉਹ ਆਪਣੀ ਮਾਂ ਤੇ ਗਏ ਸੀ, ਪਰ ਮੈਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੇਰੇ ਸਹੁਰੇ ਮੇਰਾ ਬੜਾ ਮੋਹ ਕਰਦੇ ਸੀ। ਉਹ ਮੇਰੇ ਜਾਂਦੇ ਹੀ ਮੇਰੀ ਬੜੀ ਸੇਵਾ ਕਰਦੇ ਸੀ ਤੇ ਸਾਰੀਆਂ ਸਾਲੀਆਂ ਮੈਨੂੰ ਜੀਜਾ ਜੀ ਜੀਜਾ ਜੀ ਕਹਿੰਦੀਆਂ ਨਹੀਂ ਥੱਕਦੀਆਂ ਸੀ। ਉਹਨਾਂ ਨੇ ਮੈਨੂੰ ਕਦੇ ਵੀ ਇਹ ਅਹਿਸਾਸ ਨਹੀਂ ਹੋਣ ਦਿੱਤਾ ਸੀ ਕਿ ਮੈਂ ਸੋਹਣਾ ਨਹੀਂ ਆ। ਸਾਡੇ ਜਾਣ ਵਿੱਚ ਬਸ 1-2 ਦਿਨ ਰਹਿ ਗਏ ਸੀ। ਭਾਬੀ ਮੈਨੂੰ ਫੋਨ ਕਰਕੇ ਕਹਿਣ ਲੱਗੇ, ਚੱਲ ਹੁਣ ਤੇਰੀ ਘਰ ਵਾਲੀ ਵੇਖਾਂਗੇ ਕਿੱਦਾਂ ਦੀ ਆ। ਤੂੰ ਤਾਂ ਸਾਰਾ ਦਿਨ ਉਹਦੀਆਂ ਹੀ ਸਿਫਤਾਂ ਦੇ ਪੁੱਲ ਬੰਨ੍ਹਦਾ ਰਹਿੰਦਾ ਸੀ ਕਿ ਮੇਰੀ ਘਰ ਵਾਲੀ ਬੜੀ ਚੰਗੀ ਆ, ਕਿਉਂਕਿ ਭਾਬੀ ਨੇ ਤਾਂ ਉਹਨੂੰ ਪਹਿਲੀ ਵਾਰ ਮਿਲਣਾ ਸੀ। ਭਰਾ ਤੇ ਭਾਬੀ ਦੋਵੇਂ ਵਿਆਹ ਤੇ ਨਹੀਂ ਆਏ ਸੀ, ਇਸ ਕਰਕੇ ਉਹਨਾਂ ਨੇ ਨੰਦੂ ਨੂੰ ਪਹਿਲੀ ਵਾਰ ਮਿਲਣਾ ਸੀ। ਜਦੋਂ ਹੀ ਭਾਬੀ ਫੋਨ ਕਰਕੇ ਮੈਨੂੰ ਪੁੱਛਦੀ ਸੀ ਕਿ ਤੇਰੀ ਵਹੁਟੀ ਦਾ ਸੁਭਾਅ ਕਿੱਦਾਂ ਦਾ, ਤਾਂ ਮੈਂ ਹਮੇਸ਼ਾ ਕਹਿੰਦਾ ਸੀ ਕਿ ਉਹਦੇ ਵਰਗੀ ਤਾਂ ਕੋਈ ਹੈ ਹੀ ਨਹੀਂ, ਤੇ ਮੰਮੀ ਵੀ ਇਹੀ ਕਹਿੰਦੀ ਸੀ ਕਿ ਬਹੁਤ ਵਧੀਆ ਸੁਭਾਅ ਆ, ਕਿਉਂਕਿ ਸਾਡੇ ਦੋਵਾਂ ਦੀ ਬਹੁਤ ਵਧੀਆ ਬਣਦੀ ਸੀ। ਨੰਦੂ ਸਾਰਿਆਂ ਦਾ ਬੜਾ ਖਿਆਲ ਰੱਖਦੀ ਸੀ। ਮੇਰੇ ਭਰਾ ਤੇ ਭਾਬੀ ਨੇ ਸਾਨੂੰ ਟਿਕਟ ਕਰਾ ਦਿੱਤੀ ਸੀ। ਜਿਸ ਦਿਨ ਅਸੀਂ ਇੰਗਲੈਂਡ ਨੂੰ ਗਏ ਸੀ, ਸਾਰੇ ਸਾਨੂੰ ਮਿਲਣ ਲਈ ਆਏ ਸੀ। ਸਾਡੇ ਘਰ ਬੜੀਆਂ ਰੌਣਕਾਂ ਲੱਗੀਆਂ ਸੀ। ਅਸੀਂ ਠੀਕ ਠਾਕ ਵਧੀਆ ਚਲੇ ਗਏ ਸੀ ਤੇ ਠੀਕ ਠਾਕ ਪਹੁੰਚ ਵੀ ਗਏ ਸੀ। ਅਸੀਂ ਮੇਰੇ ਭਰਾ ਤੇ ਭਾਬੀ ਕੋਲ ਹੀ ਗਏ ਸੀ। ਉਹ ਸਾਨੂੰ ਏਅਰਪੋਰਟ ਤੋਂ ਆ ਕੇ ਲੈ ਗਏ ਸੀ। ਮੇਰੀ ਭਾਬੀ ਤਾਂ ਨੰਦੂ ਨੂੰ ਵੇਖ ਕੇ ਹੀ ਹੈਰਾਨ ਰਹਿ ਗਈ। ਭਾਬੀ ਕਹਿਣ ਲੱਗੀ, ਜਿੰਨੀ ਕਿ ਫੋਟੋ ਤੇ ਸੋਹਣੀ ਲੱਗਦੀ ਆ, ਇਹ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣੀ ਆ। ਵੈਸੇ ਤਾਂ ਭਾਬੀ ਵੀਡੀਓ ਕਾਲ ਤੇ ਗੱਲ ਕਰਦੀ ਰਹਿੰਦੀ ਸੀ, ਪਰ ਭਾਬੀ ਕਹਿਣ ਲੱਗੀ ਕਿ ਕੋਲ ਆ ਕੇ ਪਤਾ ਲੱਗਦਾ ਕਿ ਨੰਦੂ ਕਿੰਨੀ ਗੋਰੀ ਚਿੱਟੀ ਆ, ਨੰਦੂ ਤਾਂ ਬੜੀ ਸੋਹਣੀ ਆ। ਹੁਣ ਅਸੀਂ ਉੱਥੇ ਭਰਾ ਦੇ ਘਰ ਹੀ ਰਹਿੰਦੇ ਸੀ। ਨੰਦੂ ਸਾਰਾ ਕੰਮ ਭਾਬੀ ਦੇ ਨਾਲ ਕਰਵਾਉਂਦੀ ਸੀ। ਥੋੜ੍ਹੇ ਦਿਨਾਂ ਦੇ ਵਿੱਚ ਹੀ ਨੰਦੂ ਕਾਲਜ ਵੀ ਜਾਣ ਲੱਗ ਗਈ ਸੀ ਤੇ ਮੈਨੂੰ ਮੇਰੇ ਭਰਾ ਨੇ ਕੰਮ ਵੀ ਲੱਭ ਦਿੱਤਾ ਸੀ। ਮੈਂ ਕੰਮ ਤੇ ਜਾਂਦਾ ਸੀ ਤੇ ਨੰਦੂ ਕਾਲਜ ਜਾਂਦੀ ਸੀ। ਸਾਨੂੰ ਗਏ ਹੋਏ 1 ਮਹੀਨਾ ਹੋ ਗਿਆ ਸੀ। ਜਦੋਂ ਵੀ ਮੈਂ ਨੰਦੂ ਦੇ ਨੇੜੇ ਰਾਤ ਨੂੰ ਜਾਂਦਾ ਸੀ ਤਾਂ ਨੰਦੂ ਮੈਨੂੰ ਕਹਿ ਦਿੰਦੀ ਸੀ ਕਿ ਯਾਰ ਮੈਂ ਬੜੀ ਥੱਕੀ ਹੋਈ ਹਾਂ। ਮੈਂ ਉਹਦੇ ਤੇ ਹੈਰਾਨ ਰਹਿ ਗਿਆ, ਕਿਉਂਕਿ ਪਹਿਲਾਂ ਤਾਂ ਉਹ ਆਪ ਭੱਜ ਭੱਜ ਕੇ ਮੇਰੇ ਕੋਲ ਆਉਂਦੀ ਸੀ।
ਹੁਣ ਪਤਾ ਨਹੀਂ ਉਹਨੂੰ ਹੋ ਕੀ ਗਿਆ ਸੀ। ਉਹ ਮੈਨੂੰ ਕਹਿੰਦੀ ਸੀ ਕਿ ਉੱਥੇ ਦੀ ਲਾਈਫ ਤੇ ਇੱਥੇ ਦੀ ਲਾਈਫ 'ਚ ਬੜਾ ਫਰਕ ਆ, ਉੱਥੇ ਆਪਾਂ ਵਿਹਲੇ ਹੁੰਦੇ ਸੀ, ਇੱਥੇ ਆਪਾਂ ਬਿਜ਼ੀ ਬੜੇ ਆ ਤੇ ਥੱਕ ਜਾਂਦੇ ਆ। ਇਸ ਕਰਕੇ ਉਹ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੀ ਸੀ ਤੇ ਮੈਨੂੰ ਇਸ ਗੱਲ 'ਤੇ ਗੁੱਸਾ ਵੀ ਆਉਂਦਾ ਸੀ ਤੇ ਇਸ ਗੱਲ ਨੂੰ ਮੈਂ ਸਮਝ ਵੀ ਲੈਂਦਾ ਸੀ ਕਿ ਚੱਲ ਉਹ ਵੀ ਠੀਕ ਆ, ਪਰ ਮੈਂ ਉਹਨੂੰ ਸਮਝਾਇਆ ਸੀ ਕਿ ਆਪਾਂ ਨੂੰ ਆਪਣੇ ਲਈ ਵੀ ਟਾਈਮ ਕੱਢਣਾ ਹੀ ਚਾਹੀਦਾ। ਜੇ ਹੁਣ ਆਪਾਂ ਬਾਹਰ ਆ ਗਏ, ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਾਂ ਇੱਕ ਦੂਜੇ ਕੋਲੋਂ ਦੂਰ ਦੂਰ ਰਹਾਂਗੇ। ਉਹ ਕਹਿ ਦਿੰਦੀ ਸੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਤੁਹਾਡੇ ਨਾਲ ਸਪੈਂਡ ਕਰਾਂ, ਪਰ ਫਿਲਹਾਲ ਮੈਂ ਥੱਕੀ ਹੋਈ ਹਾਂ। ਇਸ ਤਰ੍ਹਾਂ ਹੀ ਸਾਨੂੰ 2 ਮਹੀਨੇ ਲੰਘ ਗਏ। ਜਦੋਂ ਮੈਂ ਇੱਕ ਦਿਨ ਕੰਮ ਤੋਂ ਆਇਆ ਤਾਂ ਮੈਂ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਸੀ। ਨੰਦੂ ਤਾਂ ਮੇਰੇ ਆਉਂਦੇ ਤੱਕ ਆ ਜਾਂਦੀ ਸੀ, ਅੱਜ ਪਤਾ ਨਹੀਂ ਉਹ ਕਿਉਂ ਨਹੀਂ ਆਈ ਸੀ। ਮੈਂ ਉਹਨੂੰ ਫੋਨ ਕੀਤਾ ਤਾਂ ਉਹਦਾ ਫੋਨ ਵੀ ਬੰਦ ਆ ਰਿਹਾ ਸੀ। ਵੀਰਾ ਤੇ ਭਾਬੀ ਵੀ ਕੰਮ ਤੇ ਗਏ ਹੋਏ ਸੀ। ਵੀਰਾ ਤੇ ਭਾਬੀ ਤੇ ਬੜੇ ਲੇਟ ਆਉਂਦੇ ਸੀ, ਉਹ ਵੀ ਕੰਮ ਤੋਂ ਆ ਗਏ ਸੀ, ਪਰ ਅਜੇ ਤੱਕ ਨੰਦੂ ਦਾ ਕੋਈ ਪਤਾ ਸੁਤਾ ਨਹੀਂ ਸੀ। ਅਸੀਂ ਬੜੇ ਪਰੇਸ਼ਾਨ ਸੀ ਕਿਉਂਕਿ ਉਹਦਾ ਫੋਨ ਬੰਦ ਆ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਗਈ ਤਾਂ ਗਈ ਕਿੱਥੇ। ਫਿਰ ਇੱਕ ਉਹਦੀ ਸਹੇਲੀ ਦਾ ਨੰਬਰ ਮੇਰੇ ਕੋਲ ਸੀ, ਮੈਂ ਉਹਨੂੰ ਫੋਨ ਕੀਤਾ ਤਾਂ ਉਹਨੇ ਦੱਸਿਆ ਕਿ ਅਸੀਂ ਤਾਂ ਕਦੋਂ ਦੇ ਕਾਲਜ ਤੋਂ ਘਰ ਆ ਗਏ ਹਾਂ, ਉਹ ਅਜੇ ਤੱਕ ਕਿਉਂ ਨਹੀਂ ਆਈ। ਮੇਰਾ ਭਰਾ ਮੈਨੂੰ ਕਹਿਣ ਲੱਗਾ ਕਿ ਉਹਦਾ ਕੋਈ ਇੱਥੇ ਰਿਸ਼ਤੇਦਾਰ ਹੋਊਗਾ। ਮੈਂ ਕਿਹਾ ਨਹੀਂ, ਉਹਦਾ ਤਾਂ ਕੋਈ ਰਿਸ਼ਤੇਦਾਰ ਨਹੀਂ ਆ, ਨਾ ਹੀ ਉਹਨੇ ਮੈਨੂੰ ਕਦੇ ਦੱਸਿਆ ਸੀ। ਮੇਰਾ ਭਰਾ ਕਹਿਣ ਲੱਗਿਆ ਫਿਰ ਤਾਂ ਆਪਾਂ ਨੂੰ ਪੁਲਿਸ 'ਚ ਰਿਪੋਰਟ ਕਰ ਦੇਣੀ ਚਾਹੀਦੀ ਆ। ਅਸੀਂ ਇਸ ਗੱਲ ਦੀ ਸਲਾਹ ਹੀ ਕਰ ਰਹੇ ਸੀ ਕਿ ਨੰਦੂ ਦਾ ਫੋਨ ਆ ਗਿਆ। ਜਦੋਂ ਅਸੀਂ ਨੰਦੂ ਨੂੰ ਪੁੱਛਿਆ ਕਿ ਤੂੰ ਕਿੱਥੇ ਆ, ਤਾਂ ਉਹ ਕਹਿਣ ਲੱਗੀ ਕਿ ਮੈਂ ਜਿੱਥੇ ਜਾਣਾ ਸੀ ਮੈਂ ਚਲੀ ਗਈ ਆ, ਹੁਣ ਤੂੰ ਆਪਣਾ ਆਪ ਵੇਖ। ਮੈਂ ਕਿਹਾ ਇਹ ਕੀ ਮਤਲਬ ਆ? ਤਾਂ ਉਹ ਕਹਿਣ ਲੱਗੀ ਮੈਂ ਤੇਰੇ ਨਾਲ ਨਹੀਂ ਰਹਿਣਾ। ਉਹਦੀਆਂ ਗੱਲਾਂ ਸੁਣ ਕੇ ਬਸ ਮੈਂ ਸੁੰਨ ਹੋਈ ਜਾ ਰਿਹਾ ਸੀ। ਉਹ ਕਹਿਣ ਲੱਗੀ ਤੈਨੂੰ ਕੀ ਲੱਗਿਆ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹਾਂਗੀ? ਮੈਂ ਤਾਂ ਸਿਰਫ ਬਾਹਰ ਆਉਣ ਲਈ ਤੇਰੇ ਨਾਲ ਵਿਆਹ ਕਰਵਾਇਆ ਸੀ ਕਿਉਂਕਿ ਮੇਰੇ ਘਰਦਿਆਂ ਕੋਲ ਇੰਨੇ ਪੈਸੇ ਨਹੀਂ ਸੀ। ਤੈਨੂੰ ਕੀ ਲੱਗਿਆ ਮੈਂ ਤੈਨੂੰ ਪਸੰਦ ਕਰ ਲੂੰਗੀ? ਕਦੇ ਸੋਚਿਆ ਕਿ ਆਪਣੇ ਦੋਵਾਂ 'ਚ ਕਿੰਨਾ ਫਰਕ ਆ? ਮੈਂ ਤਾਂ ਤੇਰੇ ਨਾਲ ਕਦੇ ਵੀ ਨਾ ਰਹਾਂ, ਮੇਰੀ ਤਾਂ ਪਸੰਦ ਬੜੀ ਉੱਚੀ ਸੀ, ਉਹ ਤਾਂ ਬਸ ਮੈਨੂੰ ਮਜਬੂਰੀ ਕਰਕੇ ਤੇਰੇ ਨਾਲ ਵਿਆਹ ਕਰਾਉਣਾ ਪਿਆ, ਨਹੀਂ ਤਾਂ ਮੈਂ ਤੇਰੇ ਨਾਲ 1 ਮਿੰਟ ਵੀ ਨਾ ਰਹਾਂ। ਉਹਦੀਆਂ ਗੱਲਾਂ ਸੁਣ ਕੇ ਮੇਰੇ ਅੱਖਾਂ ਵਿੱਚ ਪਾਣੀ ਆ ਗਿਆ। ਉਹਨੇ ਬੜਾ ਕੁਝ ਕਿਹਾ ਤੇ ਫੋਨ ਕੱਟ ਗਈ। ਉਹਨੇ ਤਲਾਕ ਵਾਲੀ ਗੱਲ ਵੀ ਕਹਿ ਦਿੱਤੀ ਸੀ। ਇਹ ਸਭ ਗੱਲਾਂ ਮੇਰੇ ਭਰਾ ਨੇ ਵੀ ਸੁਣ ਲਈਆਂ ਸੀ ਤੇ ਉਹ ਬੜਾ ਗੁੱਸੇ ਵਿੱਚ ਆ ਗਿਆ। ਉਹ ਕਹਿਣ ਲੱਗਾ ਆਪਾਂ ਇਹਨੂੰ ਇੱਥੋਂ ਡਿਪੋਰਟ ਕਰਵਾਵਾਂਗੇ। ਮੈਂ ਆਪਣੇ ਭਰਾ ਨੂੰ ਕਿਹਾ ਤੁਸੀਂ ਕੁਝ ਨਾ ਕਰਿਓ, ਉਹਨੇ ਜੋ ਕਰਨਾ ਸੀ ਕਰ ਦਿੱਤਾ, ਪਰ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਉਹਦੇ ਨਾਲ ਵੀ ਉੱਦਾਂ ਦਾ ਹੀ ਸਲੂਕ ਕਰੋ। ਭਰਾ ਤਾਂ ਬੜਾ ਹੀ ਗੁੱਸੇ ਵਿੱਚ ਸੀ, ਪਰ ਮੈਂ ਉਹਨੂੰ ਰੋਕ ਦਿੱਤਾ। ਮੈਨੂੰ ਪਤਾ ਕਿ ਮੈਂ ਆਪਣੇ ਆਪ ਨੂੰ ਕਿਵੇਂ ਰੋਕਿਆ। ਜਦੋਂ ਕਾਲਜ ਵਿੱਚ ਕੁੜੀਆਂ ਮੈਨੂੰ ਸਿੱਧਾ ਮੂੰਹ 'ਤੇ ਨਾ ਕਰ ਦਿੰਦੀਆਂ ਸੀ ਤਾਂ ਮੈਨੂੰ ਓਨਾ ਬੁਰਾ ਨਹੀਂ ਲੱਗਦਾ ਸੀ, ਪਰ ਜੋ ਮੇਰੇ ਨਾਲ ਇੰਨਾ ਟਾਈਮ ਵਕਤ ਬਿਤਾ ਕੇ ਮੇਰੇ ਨਾਲ ਪਿਆਰ ਪਾ ਕੇ ਮੇਰੇ ਦਿਲ ਵਿੱਚ ਆਪਣੇ ਲਈ ਪਿਆਰ ਭਰ ਗਈ ਸੀ, ਉਹਨੂੰ ਭੁੱਲਣਾ ਮੇਰੇ ਲਈ ਬੜਾ ਔਖਾ ਸੀ। ਮੈਂ ਕਾਫੀ ਟਾਈਮ ਉਹਦੇ ਬਿਨਾਂ ਰੋਂਦਾ ਰਿਹਾ। ਉਹ ਆਪਣੇ ਕਿਸੇ ਰਿਸ਼ਤੇਦਾਰ ਕੋਲ ਚਲੀ ਗਈ ਸੀ, ਪਰ ਉਹਨੇ ਮੈਨੂੰ ਇਸ ਰਿਸ਼ਤੇਦਾਰ ਬਾਰੇ ਪਹਿਲਾਂ ਕਦੇ ਨਹੀਂ ਦੱਸਿਆ ਸੀ। ਸਾਡੇ ਕੋਲ ਜੋ ਸਾਰੇ ਪੈਸੇ ਸੀ ਉਹ ਵੀ ਉਹ ਲੈ ਗਈ ਸੀ ਤੇ ਸਾਡੇ ਸਾਰੇ ਸੋਨੇ ਦੇ ਗਹਿਣੇ ਵੀ ਉਹ ਲੈ ਗਈ ਸੀ। ਘਰਦਿਆਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ। ਜਦੋਂ ਕੁੜੀ ਵਾਲਿਆਂ ਨਾਲ ਗੱਲ ਕੀਤੀ ਤਾਂ ਕੁੜੀ ਵਾਲੇ ਵੀ ਸਾਫ਼ ਮੁੱਕਰ ਗਏ।
ਕਿ ਸਾਨੂੰ ਕੀ ਪਤਾ ਉੱਥੇ ਜਾ ਕੇ ਬਦਲ ਗਈ, ਤੁਸੀਂ ਜੋ ਉਹਦੇ ਨਾਲ ਕਰਨਾ ਕਰ ਲਵੋ। ਘਰ ਦੇ ਵੀ ਬੜਾ ਕੁਝ ਕਹਿੰਦੇ ਸੀ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਉਹਦੇ ਵਾਲੀ ਅਸੀਂ ਵੀ ਉਹਦੇ ਨਾਲ ਕਰੀਏ। ਬਹੁਤ ਟਾਈਮ ਤੱਕ ਮੈਂ ਉਹਨੂੰ ਨਹੀਂ ਭੁੱਲ ਸਕਿਆ, ਕਿਉਂਕਿ ਮੈਂ ਉਹਨੂੰ ਰੂਹ ਤੋਂ ਪਿਆਰ ਕਰਨ ਲੱਗ ਗਿਆ ਸੀ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਇੱਥੇ ਸੋਹਣਿਆਂ ਦੀਆਂ ਜ਼ਿਆਦਾ ਕਦਰਾਂ ਨੇ, ਸੱਚੇ ਦਿਲ ਨੂੰ ਕੋਈ ਨਹੀਂ ਪੁੱਛਦਾ। ਬੇਸ਼ੱਕ ਹੁਣ ਮੈਂ ਬਾਹਰ ਆ ਗਿਆ ਸੀ, ਮੈਨੂੰ ਰਿਸ਼ਤਿਆਂ ਦਾ ਘਾਟਾ ਨਹੀਂ ਸੀ, ਬਥੇਰੇ ਰਿਸ਼ਤੇ ਆਉਂਦੇ ਸੀ, ਪਰ ਜੇ ਮੈਨੂੰ ਉੱਧਰ ਰਿਸ਼ਤਾ ਹੁੰਦਾ, ਮੈਨੂੰ ਸਿੰਪਲ ਨੂੰ ਕੋਈ ਪਸੰਦ ਕਰਦਾ, ਫਿਰ ਮੈਂ ਮੰਨਦਾ। ਹੁਣ ਤਾਂ ਘਰ ਦੇ ਵੀ ਕਹਿੰਦੇ ਆ ਕਿ ਤੂੰ ਦੂਸਰਾ ਵਿਆਹ ਕਰਵਾ ਲਾ, ਕਿਉਂਕਿ ਇਸ ਗੱਲ ਨੂੰ 2 ਸਾਲ ਹੋ ਚੁੱਕੇ ਆ। ਮੇਰਾ ਕੰਮ ਵੀ ਬੜਾ ਸੈੱਟ ਸੀ ਤੇ ਪੈਸੇ ਵੀ ਬਥੇਰੇ ਕਮਾਉਂਦਾ ਸੀ, ਪਰ ਮੈਨੂੰ ਪਤਾ ਸੀ ਅਗਲੇ ਬਾਹਰ ਕਰਕੇ ਮੈਨੂੰ ਰਿਸ਼ਤਾ ਕਰ ਰਹੇ ਨੇ। ਮੇਰੀ ਸ਼ਕਲ ਨੂੰ ਵੇਖ ਕੇ ਤਾਂ ਮੈਨੂੰ ਕੋਈ ਰਿਸ਼ਤਾ ਨਹੀਂ ਕਰਦਾ। ਇਹ ਗੱਲ ਹਮੇਸ਼ਾ ਦਿਮਾਗ ਵਿੱਚ ਰਹਿ ਜਾਂਦੀ ਆ ਕਿ ਅੱਧ ਤੋਂ ਜ਼ਿਆਦਾ ਲੋਕ ਸੋਹਣਿਆਂ ਨੂੰ ਹੀ ਪਸੰਦ ਕਰਦੇ ਨੇ, ਸੀਰਤ ਨੂੰ ਤਾਂ ਕੋਈ ਨਹੀਂ ਵੇਖਦਾ। ਹੌਲੀ ਹੌਲੀ ਮੈਂ ਵੀ ਮੂਵ ਔਨ ਹੋ ਜਾਊਂਗਾ ਤੇ ਵਿਆਹ ਵੀ ਕਰਵਾ ਲੂੰਗਾ, ਪਰ ਉਸ ਕੁੜੀ ਨਾਲ ਕਰਵਾਊਂਗਾ ਜੋ ਮੈਨੂੰ ਬਿਨਾਂ ਬਾਹਰ ਤੋਂ, ਬਿਨਾਂ ਮੇਰੇ ਪੈਸੇ ਨੂੰ ਵੇਖੇ ਮੈਨੂੰ ਪਸੰਦ ਕਰੇ। ਮੈਂ ਉਹਨੂੰ ਇਹ ਦੱਸਣਾ ਹੀ ਨਹੀਂ ਕਿ ਮੈਂ ਇੰਗਲੈਂਡ ਵਿੱਚ ਰਹਿਣਾ ਆ। ਮੈਂ ਉਹਨੂੰ ਇਹ ਕਹਿ ਕੇ ਵਿਆਹ ਕਰਵਾਉਣਾ ਕਿ ਮੈਂ ਇੰਡੀਆ ਰਹਿਣਾ ਆ, ਫਿਰ ਚਾਹੇ ਮੇਰੇ ਨਾਲੋਂ ਵੀ ਸ਼ਕਲ ਤੋਂ ਗਈ ਗੁਜ਼ਰੀ ਹੋਵੇ, ਉਹਦੇ ਨਾਲ ਵਿਆਹ ਕਰਵਾਊਂਗਾ, ਉਹੀ ਮੇਰਾ ਸੱਚਾ ਹਮਸਫਰ ਹੋਊਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।